ਬੋਲੇ ਸੋ ਨਿਹਾਲ। ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ। ਜੈ ਮਸਤਾਂ ਦੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਬੋਲੇ ਸੋ ਨਿਹਾਲ।
ਚੇਅਰਾਂ ਤੇ ਬੈਠੋ। ਬਹੁਤ ਬਹੁਤ ਧੰਨਵਾਦ ਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਬਾਬਾ ਜੀ।
ਬਸ ਹੋ ਗਿਆ।
ਸਾਡੇ
ਸਪੈਸ਼ਲ ਸਾਰੇ ਪੰਜਾਬ ਦੇ ਵਿੱਚ ਹੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ ਔਰ ਬਕਾਇਦਾ ਸਾਨੂੰ ਗਵਰਨਮੈਂਟ ਵੱਲੋਂ ਫੰਡ ਆਏ ਇਹਦੇ ਵਿੱਚ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਿੰਡਾਂ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਇੱਕ ਜਿਹੜਾ ਪੁਲਿਸ ਔਰ ਪਬਲਿਕ ਦੇ ਵਿੱਚ ਰਾਬਤਾ ਆ, ਉਹ ਵਧੀਆ ਹੋ ਸਕੇ ਔਰ ਨਸ਼ੇ ਦੇ ਖਿਲਾਫ ਅਸੀਂ ਜਿੰਨਾ ਪਬਲਿਕ ਦਾ ਸਹਿਯੋਗ ਲੈ ਸਕੀਏ, ਇਹ ਲਈਏ ਔਰ ਨਸ਼ੇ ਦੇ ਖਿਲਾਫ ਅਸੀਂ ਲੜਾਈ ਜਿੱਤੀਏ ਰਲ ਕੇ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਲੱਗੇ
ਹਰ ਜਗ੍ਹਾ ਤੇ ਹੋ ਰਿਹਾ ਜੀ। ਅਸੀਂ ਇੱਕ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਵੱਡੇ ਫੰਕਸ਼ਨ ਵੀ ਹੋ ਰਹੇ ਆ ਔਰ ਪਿੰਡਾਂ ਵਿੱਚ ਵੀ ਜਾ ਕੇ ਅਸੀਂ ਹਰ ਜਗ੍ਹਾ ਤੇ ਜਾ ਕੇ ਇਹ ਕਰ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਹੀ ਇਹ ਚੀਜ਼ ਚੱਲ ਰਹੀ ਹੈ।
ਇਹ ਨੌਜਵਾਨਾਂ ਵਾਸਤੇ ਕੀ ਸਕੀਮ ਆਈ ਹੈ?
ਇਲਾਕਾ ਨਿਵਾਸੀਆਂ ਨੂੰ
ਸਕੀਮ ਭਾਈ ਸਾਹਿਬ ਇਹੀ ਹੈ ਜੀ ਵੀ ਅਸੀਂ ਇੱਕ ਸਾਡਾ, ਅਸੀਂ ਨੌਜਵਾਨ ਜਿਹੜੇ ਬੱਚੇ ਪੜ੍ਹਾਈ ਵੱਲ ਕਿਹੜੀ ਦਿਸ਼ਾ ਵੱਲ ਜਾਣਾ ਚਾਹਣ, ਕਿਹੜੇ ਸਬਜੈਕਟ ਰੱਖਣਾ ਚਾਹੁੰਦੇ ਆ, ਅਸੀਂ ਉਹਦੇ 'ਚ ਵੀ ਉਹਨਾਂ ਦੀ ਮਦਦ ਕਰਦੇ ਹਾਂ। ਸਾਡੇ ਡਿਪਾਰਟਮੈਂਟ ਵੱਲੋਂ ਇਹ ਸਪੈਸ਼ਲ ਸੈੱਲ ਬਣਾਇਆ ਗਿਆ ਹੈ। ਅੱਜ ਵੀ ਅਸੀਂ ਉਹਨਾਂ ਨੌਜਵਾਨਾਂ ਦੇ ਨਾਂ ਰਜਿਸਟਰ ਕਰਾਂਗੇ, ਜਿਹੜੇ ਕਿਸੇ ਕਿਸਮ ਦੀ ਵੀ ਗਾਈਡੈਂਸ ਲੈਣਾ ਚਾਹੁੰਦੇ ਆਪਣੇ ਕੈਰੀਅਰ ਦੇ ਪ੍ਰਤੀ, ਉਹਨਾਂ ਨੂੰ ਵੀ ਅਸੀਂ ਜਾਗਰੂਕ ਕਰਾਂਗੇ।
ਇੱਕ ਨਸ਼ੇ ਤੋਂ ਜ਼ਿਆਦਾ ਭੈੜੀ ਜਿਹੜੀ ਚਾਈਨਾ ਡੋਰ ਹੈ ਜੀ, ਉਹਦੇ ਬਾਰੇ ਵੀ ਕੁਝ ਨਹੀਂ
ਦੇਖੋ, ਮੈਂ ਤੁਹਾਡੇ ਜ਼ਰੀਏ ਜੀ ਸਾਰਿਆਂ ਨੂੰ ਅਪੀਲ ਕਰੂੰਗਾ, ਚਾਈਨਾ ਡੋਰ ਦੇ ਪਰਚੇ ਵੀ ਬੜੇ ਦਰਜ ਹੁੰਦੇ ਆ, ਫੜੇ ਵੀ ਜਾਂਦੇ ਆ, ਪਰ ਇਹ ਮਾਤਾ ਪਿਤਾ ਵੀ ਇਸ ਚੀਜ਼ ਤੇ ਦੇਖਣ ਕਿ ਘਰ ਦੇ ਵਿੱਚ ਬੱਚੇ ਨੇ ਜੇ ਪਤੰਗ ਉਡਾਉਣੀ ਆ, ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ।
ਔਰ ਉਹਨਾਂ ਦਾ ਮਾਨ
ਆਪਾਂ ਹਰ ਚੀਜ਼ ਦੀ ਪ੍ਰਸ਼ਾਸਨ ਤੇ ਤਾਂ ਜ਼ਰੂਰ ਸੁੱਟ ਦਿੰਦੇ ਆ, ਠੀਕ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਆ, ਸਾਡਾ ਕੰਮ ਵੀ ਆ, ਪਰ ਆਪਾਂ ਵੀ ਸਾਰੇ ਰਲ ਕੇ ਇਸ ਪਾਸੇ ਨੂੰ ਹੋਈਏ।
ਉਹਨਾਂ ਦਾ ਮਾਨ ਸਨਮਾਨ ਕਰਨਗੇ।
ਸ਼ੁਕਰੀਆ।
ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕੀਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ, ਜਿਹੜੀ ਕਿ ਵਾਲਮੀਕਨ ਸੁਧਾਰ ਸਭਾ ਵੱਲੋਂ ਨਸ਼ਿਆਂ ਤੇ ਨਸ਼ਾ ਤਸਕਰਾਂ ਖਿਲਾਫ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਲੰਮੇ ਸਮੇਂ ਤੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਅੱਜ ਪਿੰਡ ਭੱਬੂਪੁਰ ਉਤਾੜ ਦਰਗਾਹ ਬਾਬਾ ਆਲਮ ਸ਼ਾਹ ਦੇ ਦਰਬਾਰ ਤੇ ਜਿਹੜੀ ਮੀਟਿੰਗ ਰੱਖੀ ਗਈ ਹੈ, ਇਸ ਮੀਟਿੰਗ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਨ ਲਈ ਅਤੇ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਰੱਖੀ ਗਈ ਹੈ। ਇਸ ਮੀਟਿੰਗ ਦੇ ਵਿੱਚ ਮੁੱਖ ਮਹਿਮਾਨ ਸ਼੍ਰੀ ਸਤਿੰਦਰ ਸਿੰਘ ਜੀ, DIG border range Amritsar, ਔਰ SSP Shri Charanjit Singh ji ਦਿਹਾਤੀ, ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ, ਨੌਜਵਾਨਾਂ ਨੂੰ ਇੱਕ ਜਿਹੜੀ ਅਪੀਲ ਕੀਤੀ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ ਔਰ ਪੜ੍ਹਾਈ ਵਿੱਚ ਜਾਂ ਕਿਸੇ ਵੀ ਸਕੂਲ ਜਾਂ ਕਾਲਜ ਐਡਮਿਸ਼ਨ ਲੈਣ ਵਿੱਚ ਕਿਤੇ ਵੀ ਮੁਸ਼ਕਲ ਆਉਂਦੀ ਆ ਤੇ ਅਫਸਰ ਸਾਹਿਬਾਨਾਂ ਨੇ ਵਿਸ਼ਵਾਸ ਦਿਵਾਇਆ ਔਰ ਵਿਸ਼ਵਾਸ ਦਿਵਾਇਆ ਕਿ ਨੌਜਵਾਨਾਂ ਨੂੰ ਕਿਤੇ ਵੀ ਮੁਸ਼ਕਲ ਨਹੀਂ ਆਉਣ ਦਊਗੀ। ਜਿੱਥੇ ਵੀ ਕਿਤੇ ਮੁਸ਼ਕਲ ਆਉਂਦੀ ਆ, ਇਸ ਦਫ਼ਤਰ ਨਾਲ ਸੰਪਰਕ ਕਰ ਤਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਔਰ ਨਸ਼ਾ।